ਤਾਂ ਪੌਂਗ ਡੈਮ ਤੋਂ ਛੱਡੇ ਗਏ ਪਾਣੀ ਤੋਂ ਬਾਅਦ ਲਗਾਤਾਰ ਪੰਜਾਬ ਦੇ ਦਰਿਆਵਾਂ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ। ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਲਗਾਤਾਰ ਜੋ ਮੀਂਹ ਪੈ ਰਿਹਾ, ਉਸ ਤੋਂ ਬਾਅਦ ਪੌਂਗ ਡੈਮ ਦਾ ਪਾਣੀ ਛੱਡਿਆ ਗਿਆ, ਜਿਸ ਤੋਂ ਬਾਅਦ ਬਿਆਸ ਦਰਿਆ ਜਿਹੜਾ ਉਹ ਪੂਰਾ ਭਰ ਚੁੱਕਿਆ ਹੈ, ਜਲ ਪੱਧਰ ਜਿਹੜਾ ਹੈਗਾ ਵੱਧ ਚੁੱਕਿਆ, ਜਿਸ ਤੋਂ ਬਾਅਦ ਨਾਲ ਲੱਗਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਭਰ ਗਿਆ, ਖਤਰਾ ਜਿਹੜਾ ਹੈਗਾ ਹੋਰ ਵੀ ਵਧਦਾ ਜਾ ਰਿਹਾ। ਤਾਂ ਬੜੀਆਂ ਹੀ ਹੈਰਾਨ ਕਰ ਦੇਣ ਵਾਲੀਆਂ ਖੌਫਨਾਕ ਤਸਵੀਰਾਂ ਇਹ ਸਾਹਮਣੇ ਆਈਆਂ ਨੇ। ਤੁਸੀਂ ਵੇਖ ਸਕਦੇ ਹੋ ਗੁਰਦਾਸਪੁਰ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ, ਕਿਉਂਕਿ ਬਿਲਕੁਲ ਉਹ ਬਿਆਸ ਦਰਿਆ ਦੇ ਕੰਢੇ ਤੇ ਇਹ ਲੱਗਦਾ ਹੈ। ਤਾਂ ਪਾਣੀ ਲਗਾਤਾਰ ਬਿਆਸ ਦਰਿਆ ਵਿੱਚ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ, ਜਿਸ ਦੇ ਚੱਲਦਿਆਂ ਗੁਰਦਾਸਪੁਰ ਤੇ ਹੁਸ਼ਿਆਰਪੁਰ ਦੀ ਹੱਦ ਤੇ ਸਥਿਤ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਬਿਆਸ ਦਰਿਆ ਦੇ ਕੰਢੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ, ਜਿਸ ਕਰਕੇ ਦਰਿਆ ਕਿਨਾਰੇ ਵਸੇ ਪਿੰਡਾਂ ਦੇ ਲੋਕ ਸੁਰੱਖਿਅਤ ਥਾਵਾਂ ਵੱਲ ਜਾਣਾ ਸ਼ੁਰੂ ਹੋ ਗਏ ਨੇ। ਲੋਕ ਇੰਨੇ ਸਹਿਮ ਦੇ ਵਿੱਚ ਆ ਗਏ ਨੇ ਕਿ ਗੁਰਦੁਆਰਾ ਪਿੰਡ ਫੱਤਾ ਤੋਂ ਮਹਾਰਾਜ ਜੀ ਦੇ ਪਾਵਨ ਸਰੂਪ ਸੁਰੱਖਿਅਤ ਥਾਂ ਤੇ ਵੀ ਲੈ ਗਏ। ਆ ਲੱਕੀ ਪ੍ਰਸ਼ਾਸਨ ਲਗਾਤਾਰ ਕਿਹਾ ਜਾ ਰਿਹਾ ਕਿ ਦਾਅਵੇ ਕਰ ਰਿਹਾ ਖਤਰੇ ਵਾਲੀ ਕੋਈ ਹਾਲਤ ਨਹੀਂ ਹੈ, ਪਰ ਨੀਵੇਂ ਇਲਾਕਿਆਂ ਦੇ ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਲਗਾਤਾਰ ਪਾਣੀ ਵਧ ਰਿਹਾ, ਫਿਲਹਾਲ ਉਹਨਾਂ ਦੀ ਖੇਤਾਂ ਵਿੱਚ ਆਇਆ ਪਰ ਘਰਾਂ ਵਿੱਚ ਆਉਣ ਵਿੱਚ ਦੇਰੀ ਨਹੀਂ ਲੱਗੀ। ਗੱਲਬਾਤ ਕਰਦਿਆਂ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਸੁਰੱਖਿਅਤ ਥਾਵਾਂ ਤੇ ਜਾਇਆ ਜਾ ਰਿਹਾ। ਉਧਰ ਹਰਜੀਤ ਸਿੰਘ, ਨਿਸ਼ਾਨ ਸਿੰਘ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਗੁਰਮੀਤ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਦਮ ਪਾਣੀ ਦਾ ਪੱਧਰ ਵਧਿਆ ਸੀ, ਜਿਸ ਕਰਕੇ ਅਸੀਂ ਪਹਿਲਾਂ ਹੀ ਸੁਰੱਖਿਅਤ ਥਾਵਾਂ ਤੇ ਜਾ ਰਹੇ ਹਾਂ। ਦੱਸ ਦਈਏ ਕਿ ਦਰਿਆ ਕਿਨਾਰੇ ਲਗਭਗ ਸੌ ਤੋਂ ਦੋ ਸੌ ਏਕੜ ਫਸਲ ਪਾਣੀ ਦੀ ਲਪੇਟ 'ਚ ਆ ਚੁੱਕੀ ਹੈ। ਲੋਕਾਂ ਨੇ ਮੰਗ ਕੀਤੀ ਕਿ ਦਰਿਆ ਬਿਆਸ ਕਿਨਾਰੇ ਤੁਸੀਂ ਬੰਨ ਬੰਨਿਆ ਜਾਵੇ ਤਾਂ ਜੋ ਹਰ ਸਾਲ ਜੋ ਫਸਲ ਅਤੇ ਘਰ ਬਾਹਰ ਦਾ ਮਾਲੀ ਨੁਕਸਾਨ ਹੁੰਦਾ ਉਹ ਨਾ ਹੋ ਸਕੇ।
ਮੇਰਾ ਨਾਮ ਧਰਮਿੰਦਰ ਸਿੰਘ। ਪਾਣੀ ਹੈ ਜੀ ਲਗਾਤਾਰ ਤੇ ਵੱਧ ਰਿਹਾ ਤੇ ਅਜੇ ਸਮਾਨ ਆਪਣਾ ਟਰਾਲੀਆਂ ਤੇ ਲੱਦਿਆ ਆ, ਕੱਢਣ ਦੇ ਆ, ਕੁਛ ਰਹਿੰਦਾ ਆ ਸਮਾਨ। ਪਾਣੀ ਲਗਾਤਾਰ ਬਹੁਤ ਜ਼ਿਆਦਾ ਵੱਧ ਰਿਹਾ ਆ। ਅਜੇ ਤੱਕ ਪ੍ਰਸ਼ਾਸਨ ਵੱਲੋਂ ਤਾਂ ਕੋਈ ਸਾਡੀ ਅਜੇ ਤੱਕ ਕੋਈ ਮਦਦ ਨਹੀਂ ਕੀਤੀ ਗਈ, ਕੋਈ ਕਿਸ਼ਤੀ ਦਾ ਕੋਈ ਵੀ ਇੱਦਾਂ ਦਾ ਪ੍ਰੋਵਾਈਡ ਨਹੀਂ ਕਰਾਇਆ ਗਿਆ। ਅਤੇ ਬਾਕੀ ਵੇਖੋ ਜੀ, ਸਾਡੇ ਜੇ ਸਾਡੇ ਦੋ ਤਿੰਨਾਂ ਪਿੰਡਾਂ ਦਾ ਜੇ ਕਿਤੇ ਬੰਨ੍ਹ ਵੱਜ ਜੇ ਤਾਂ ਸਾਡਾ ਤਾਂ ਬਹੁਤ ਵਧੀਆ, ਮਤਲਬ ਕਿ ਹੋ ਜੇ, ਪਾਣੀ ਪੂਣੀ ਤੋਂ ਵੀ ਬਚ ਜਾਂਗੇ। ਇੱਦਾਂ ਹੀ ਦੂਜੇ ਸਾਲ ਐਤਕੀ ਫਿਰ ਪਾਣੀ ਆ ਗਿਆ ਅਤੇ ਨੁਕਸਾਨ ਐਤਕੀ ਫਿਰ ਉਨਾ ਹੀ ਹੋਏਗਾ ਜੀ। ਫਿਰ ਜ਼ਿਮੀਂਦਾਰ ਦਾ ਬਹੁਤ ਔਖਾ, ਮਤਲਬ ਕਿ ਪਿਛਲੀ ਵਾਰ ਵੀ ਬੜੇ ਲਾਰੇ ਲੱਪੇ ਲਾਏ ਗਏ ਸੀ ਅਤੇ ਕੁਛ ਨਹੀਂ ਮਿਲਿਆ ਜੀ। ਆਹ ਮਿਲ ਜੀ, ਭਗਵੰਤ ਮਾਨ ਆਇਆ ਸੀ ਜੀ, ਘੁੰਮ ਫਿਰ ਕੇ ਚਲ ਗਿਆ ਇੱਥੋਂ ਬਾਅਦ, ਅਤੇ ਇੱਦਾਂ ਹੀ ਹੈ ਜੀ। ਪਰ ਬਾਹਰ ਦੇ ਲੋਕਾਂ ਨੇ ਮਦਦ ਕੀਤੀ, ਰੋ ਖਾਣਾ ਪੀਣਾ, ਰੋਟੀ ਪਾਣੀ ਦੇ ਕੇ ਗਏ ਆ। ਗੁਰਦੁਆਰੇ ਵਾਲਿਆਂ, ਭਾਈ ਮਨ ਸਾਹਿਬ ਵਾਲਿਆਂ ਨੇ ਮਦਦ ਕੀਤੀ ਹੈ। ਬਾਕੀ ਹੋਰ ਤਾਂ ਕੋਈ ਪ੍ਰਸ਼ਾਸਨ ਵੱਲੋਂ ਅਜੇ ਤੱਕ।
ਮਦਦ ਨਹੀਂ ਕੋਈ ਕੀਤੀ।
ਤੁਹਾਨੂੰ
ਅਲਰਟ ਤੇ ਕੀਤਾ ਗਿਆ, ਬੋਲਿਆ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਹੋਈ ਸੀਗੀ ਤੇ ਬਾਕੀ ਆਪੋ ਆਪਣੇ ਲੋਕ ਟਰਾਲੀਆਂ, ਟਰੈਕਟਰ ਜੋ ਸਾਧਨ ਆ, ਉਹ 'ਚ ਸਮਾਨ ਆਪਣਾ ਲੈ ਕੇ ਜਾ ਰਹੇ ਆ।
ਜੀ।
ਬਾਅਦ ਵਿੱਚ ਜੀ ਵੇਖੋ ਆਪੋ ਆਪਣਾ ਲੈ ਕੇ ਜਾਂਦੇ, ਕੋਈ ਪ੍ਰਸ਼ਾਸਨ ਵੱਲੋਂ ਤਾਂ ਅਜੇ ਤੱਕ ਕੋਈ ਨਹੀਂ ਆਇਆ ਕਿ ਕੋਈ ਤੁਹਾਨੂੰ ਜਾਂ ਕੋਈ ਖ- ਫਸਲ ਬਾਰੇ ਜਾਂ ਕੋਈ ਲਿਖਣ ਨਹੀਂ ਆਇਆ ਕੋਈ ਖਰਾਬੇ ਦਾ ਜਾਂ ਕੋਈ ਵੀ ਇੱਦਾਂ ਦੇ ਕੋਈ ਨਹੀਂ ਆਇਆ ਕਿ ਤੁਹਾਡੀ ਮਦਦ ਵੱਲੋਂ। ਐਮ ਐਲ ਏ ਸਾਹਿਬ ਵੀ ਆਏ ਸੀ, ਆਏ ਸੀ ਕੱਲ੍ਹ ਸਵੇਰੇ ਆਏ ਸੀ, ਹੋ ਕੇ ਚਲ ਗਏ ਮੁੜ ਕੇ। ਤੇ ਅਸੀਂ ਇਹੀ ਚਾਹੁੰਦੇ ਹਾਂ ਜੀ, ਸਾਡਾ ਜਿਹੜਾ ਆਪਣਾ ਦਰਿਆ ਦੇ ਨਾਲ ਨਾਲ ਬੰਨ੍ਹ ਆ, ਬੰਨ੍ਹਿਆ ਜਾਵੇ, ਭੇੜ ਪੱਤਣ ਦਾ ਕੋਈ ਪੱਕਾ ਹੋ ਜਾਏ ਤੇ ਫੇਰ ਤੇ ਸਾਡਾ ਜੀ ਵੇਖੋ ਇਹੀ ਮੰਗ ਆ ਵੀ ਸਾਡਾ ਇਹ ਬੰਨ ਵੱਜਣਾ ਚਾਹੀਦਾ। ਜਾਂ ਸਾਡਾ ਪੁਲ ਦੇ ਨਾਲ ਆ ਜੀ, ਇੱਥੋਂ ਬਹੁਤ ਨੁਕਸਾਨ ਹੁੰਦਾ ਹੈ, ਪਾਣੀ ਸਾਰਾ ਇੱਥੇ ਇਕੱਠਾ ਹੁੰਦਾ, ਨੀਵੀਂ ਜਗ੍ਹਾ ਜ਼ਿਆਦੀ, ਤੇ ਜਾਂ ਇਹ ਪੁਲ ਵੱਜ ਜੇ ਇੱਥੇ ਛੋਟਾ, ਮਤਲਬ ਕਿ ਪੂਰਾ ਵੱਡਾ ਪੁਲ ਵੱਜ ਜੇ ਤੇ ਪਾਣੀ ਜਿਹੜਾ ਨਿਕਾਸ ਹੋ ਜੇ।
ਇਹ ਜੀ ਬਿਆਸ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਚੜ੍ਹਦਾ ਪਿਆ ਵਾ, ਇਸ ਕਰਕੇ ਅਸੀਂ ਤਿਆਰੀ ਕੀਤੀ ਆ ਆਪਦੀ ਵੀ ਜੇ ਬਾਈ ਚਾਂਸ ਸਾਡੇ ਇੱਧਰ ਖੇਤਾਂ ਦੇ ਵਿੱਚ ਲਾਗੇ ਸਾਡੇ ਘਰਾਂ ਤੱਕ ਪਾਣੀ ਪਹੁੰਚਦਾ ਵਾ ਤੇ ਅਸੀਂ ਆਪਣਾ ਸੁਰੱਖਿਅਤ ਜਗ੍ਹਾ ਤੇ ਪਹੁੰਚ ਜਾਵਾਂਗੇ। ਪਾਣੀ ਦੀ ਸਥਿਤੀ ਇਹ ਆ ਵੀ ਪਾਣੀ ਬਹੁਤ ਜ਼ਿਆਦਾ ਵੱਧਦਾ ਪਿਆ ਵਾ, ਚੜ੍ਹਦਾ ਬਹੁਤ ਜ਼ਿਆਦਾ ਵਾ, ਲੇਕਿਨ ਅਜੇ ਨੀਵੇਂ ਨੀਵੇਂ ਥਾਵਾਂ ਤੇ ਬਹੁਤ ਜ਼ਿਆਦਾ ਫਿਰਦਾ ਵਾ ਦਰਿਆ ਦੇ ਲਾਗੇ ਲਾਗੇ, ਤੇ ਆਪਾਂ ਥੋੜ੍ਹੇ ਜਿਹੇ ਅੱਧਾ ਕਿਲੋਮੀਟਰ ਹਟਵੇਂ ਆ, ਇਸ ਕਰਕੇ ਆਪਣੀਆਂ ਜੇ ਜ਼ਮੀਨਾਂ 'ਚ ਪਾਣੀ ਨਹੀਂ ਗਾ ਪਹੁੰਚਿਆ, ਪਰ ਪਹੁੰਚ ਜਾਣਾ ਵਾ। ਕੁਝ ਬੇੜੀਆਂ ਪਿੰਡ ਦੇ ਵਿੱਚ ਭੇਜੀਆਂ ਆ, ਕੁਝ ਜਿੱਦਾਂ ਮਤਲਬ ਕਿ ਪ੍ਰਸ਼ਾਸਨ ਨਾਲ ਸੰਪਰਕ 'ਚ ਆ ਬੰਦੇ ਸਾਰੇ ਆਪਣੇ ਭੈਣ ਭਰਾ, ਤੇ ਬਾਕੀ ਇੱਥੇ ਆਏ ਸੀਗੇ ਪਟਵਾਰੀ ਸਾਹਿਬ ਵੀ ਆਏ ਸੀ, ਹੋਰ ਵੀ ਇੱਥੇ ਮਹਿਕਮੇ ਵਾਲੇ ਆਏ ਸੀ। ਉਹ ਆਉਂਦੇ ਆ, ਵੇਖ ਕੇ ਮੁੜ ਜਾਂਦੇ ਆ, ਜੇ ਕੋਈ ਨੰਬਰ ਨੰਬਰ ਦੇ ਗਏ ਆ, ਬਾਈ ਚਾਂਸ ਲੋੜ ਪੈਂਦੀ ਆ ਤੇ ਫੋਨ ਕਰਿਓ।
ਤੇ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਇਹ ਫੱਤੇ ਪਿੰਡ ਦੇ ਗੁਰਦੁਆਰਾ 'ਚ ਡਿਊਟੀ ਨਿਭਾ ਰਿਹਾ ਇਸ ਟਾਈਮ। ਇਹੀ ਥੋੜ੍ਹਾ ਜਿਹਾ ਥਾਂ ਜਿਹੜਾ ਘੱਟ ਹੈ ਪਾਣੀ, ਬਾਕੀ ਸਾਰੇ ਬਹੁਤ ਜ਼ਿਆਦਾ ਪਾਣੀ ਹੋ ਚੁੱਕਿਆ ਜੀ। ਹਾਂਜੀ।
ਤੇ ਮਹਾਰਾਜ ਸਰੂਪ ਨੂੰ ਕਿੱਥੇ ਲੈ ਜਾ ਰਹੇ ਹੋ?
ਮਹਾਰਾਜ ਸਰੂਪ ਜੀ ਆਪਣਾ ਪਿੰਡ, ਮੇਰਾ ਪਿੰਡ ਰੜੀ ਹੈ, ਉੱਥੇ ਆਪਾਂ ਮਹਾਰਾਜ ਦੇ ਸਰੂਪ ਨੂੰ ਲੈ ਕੇ ਚੱਲੇ ਹਾਂ, ਕਿਉਂਕਿ ਸੇਫ ਜਗ੍ਹਾ ਤੇ ਲੈ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਤਾਂ ਰਸਤਾ ਬਹੁਤ ਖਰਾਬ ਹੈ, ਰਸਤੇ ਖਰਾਬ ਦੇ ਕਾਰਨ ਰਾਤ ਦੇ ਸਮੇਂ ਲੋੜ ਪੈਂਦੀ ਫਿਰ ਬਹੁਤ ਮੁਸ਼ਕਲ ਹੋ ਜਾਣਾ। ਇਸ ਕਰਕੇ ਅਸੀਂ ਇਹਨੂੰ ਮਹਾਰਾਜ ਦੇ ਸਰੂਪ ਨੂੰ ਪਹਿਲਾਂ ਹੀ ਸੇਫ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜੀ।